ਅ, ਜੈ ਸ਼੍ਰੀ ਰਾਮ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਅ, ਤੇ ਮੈਂ ਤੁਹਾਡਾ ਆਪਣਾ Arun Kurali ਆ ਤੁਹਾਡੇ ਸਾਹਮਣੇ ਇੱਕ ਤਸਵੀਰ ਦਿਖਾ ਰਿਹਾ ਹਾਂ। ਇਹ ਜੇਸੀਬੀ ਮਸ਼ੀਨ ਦੀ, ਅ, ਕ੍ਰੇਨ ਦੀ ਤਸਵੀਰ ਹੈ ਅਤੇ ਅ, ਪੂਰਾ ਮਾਮਲਾ ਕੀ ਹੈ, ਹੁਣ ਤੁਹਾਨੂੰ ਉਹ ਵੀ ਅ, ਪੂਰਾ ਮਾਮਲਾ ਵੀ ਦੱਸਾਂਗੇ। ਅ, ਜਿਸ ਤਰ੍ਹਾਂ ਕਿ ਸਰਕਾਰ ਦਾਅਵੇ ਕਰਦੀ ਹੈ ਕਿ ਉਹਨਾਂ ਵੱਲੋਂ ਕਾਫੀ ਜਿਹੜੇ ਕੰਮ ਹੈ ਉਹ ਕੀਤੇ ਅ, ਗਏ ਨੇ ਅਤੇ ਇਸ ਕ੍ਰੇਨ ਵੱਲੋਂ ਅੱਜ ਕਾਫੀ ਕੰਮ ਕੀਤੇ ਗਏ ਨੇ। ਕੰਮ ਕੀ ਕੀਤੇ ਗਏ ਨੇ, ਉਹ ਵੀ ਤੁਹਾਨੂੰ ਅ, ਪੂਰਾ ਦੱਸਦੇ ਹਾਂ ਅਤੇ ਤੁਹਾਨੂੰ ਪੂਰੀ ਤਸਵੀਰ ਵੀ ਬਰੀਕੀ ਦੇ ਨਾਲ ਦਿਖਾਉਂਦੇ ਹਾਂ ਵੀ ਆਖਰ ਅ, ਹੋ ਕੀ ਰਿਹਾ ਹੈ। ਪੰਜਾਬ ਸਰਕਾਰ ਕਹਿ ਰਹੀ ਹੈ ਕਿ ਮੰਡੀਆਂ ਦੇ ਵਿੱਚ ਅ, ਧਾਨ ਜਿਹੜਾ ਹੈ ਉਹ ਬਹੁਤ ਵਧੀਆ ਅ, ਤਰੀਕੇ ਦੇ ਨਾਲ ਆ ਰਿਹਾ ਹੈ ਅਤੇ ਆ ਗੱਡੀਆਂ ਹੁਣ ਧਾਨ ਦੀਆਂ ਜਾ ਰਹੀਆਂ। ਉਹ ਦੇਖੋ ਕਿਸ ਤਰ੍ਹਾਂ ਟੇਢੀਆਂ ਮੇਢੀਆਂ ਹੋ ਕੇ। ਤੇ ਇਹ ਹੈਗਾ ਕੁਰਾਲੀ ਦਾ ਪਪਰਾਲੀ ਰੋਡ। ਇੱਥੇ ਅ, ਇੱਕ ਜਿਹੜੀ ਕਾਰ ਫਸ ਗਈ ਸੀਗੀ ਕਿੱਚੜ ਦੇ ਵਿੱਚ ਤੇ ਕ੍ਰੇਨ ਮੰਗਾ ਕੇ ਘੱਟੋ ਘੱਟ ਅੱਧੇ ਘੰਟੇ ਬਾਅਦ ਅ, ਜਿਹੜੀ ਹੈ ਇੱਥੋਂ ਉਹ ਕਾਰ ਕੱਢੀ ਗਈ ਹੈ। ਉਹ ਦੇਖੋ ਟਰੱਕ ਕਿਸ ਤਰ੍ਹਾਂ ਜਾ ਰਿਹਾ ਹੈ ਵੀ ਹੁਣ ਗਿਆ, ਹੁਣ ਗਿਆ, ਹੁਣ ਗਿਆ। ਅ, ਜਿਹੜੀ ਵੀ ਚਾਹੇ ਉਹ ਪਨਸਪ ਦੀਆਂ ਗੱਡੀਆਂ, ਚਾਹੇ ਉਹ ਮਾਰਕਫੈਡ ਦੀਆਂ ਗੱਡੀਆਂ, ਜਦੋਂ ਵੀ ਇੱਧਰੋਂ ਗੱਡੀਆਂ ਨਿਕਲਦੀਆਂ, ਉਹ ਲੱਗਿਆ ਥੱਲੇ, ਥੱਲੇ ਡਾਲਾ ਵੱਜਿਆ ਵਿਚਾਰੇ ਦਾ ਥੱਲੇ। ਨੁਕਸਾਨ ਹੋਊਗਾ ਤੇ ਅ, ਜ਼ਿੰਮੇਵਾਰੀ ਕਿਸ ਦੀ ਹੋਵੇਗੀ, ਅ, ਇਹ ਤਾਂ ਹੁਣ ਅ, ਬਾਅਦ ਦੀਆਂ ਗੱਲਾਂ, ਪਰ ਹਾਲਾਤ ਦੇਖੋ ਅ, ਕਿਸ ਤਰ੍ਹਾਂ ਦੇ ਪਪਰਾਲੀ ਰੋਡ ਤੇ ਅ, ਬਣੇ ਹੋਏ ਨੇ। ਤੇ ਤਕਰੀਬਨ ਇੱਕ ਘੰਟੇ ਦੀ ਮੁਸ਼ੱਦਤ ਦੇ ਬਾਅਦ, ਤਕਰੀਬਨ ਇੱਕ ਘੰਟੇ ਬਾਅਦ ਜਿਹੜੀ ਹੈ ਇਹ ਮਿੱਟੀ ਦੇ ਵਿੱਚ ਤੋਂ, ਜਿਹੜੀ ਗਾਚਣੀ ਦੀ ਮਿੱਟੀ ਹੈ, ਇਹਦੇ ਵਿੱਚ ਤੋਂ ਕਾਰ ਕ੍ਰੇਨ ਨਾਲ ਕੱਢਣੀ ਪਈ। ਆਹ ਹਾਲਾਤ ਦੇਖੋ, ਉਹ ਅੱਗੇ ਜਾ ਕੇ ਡਾਲਾ ਨਾ ਬਿਲਕੁਲ ਨਾਲ ਵੱਜਦੇ ਆ, ਇੰਨਾ ਨੀਚੇ ਡੂੰਘਾ ਪੈ ਗਿਆ। ਦੇਖਿਓ, ਰਗੜ ਰਗੜ ਕੇ ਅ, ਜਿਹੜਾ ਉਹ ਪੂਰਾ ਅ, ਨਾਲ ਜਾ ਰਿਹਾ ਹੈ। ਅਤੇ ਇਹ ਹਾਲਾਤ ਹੈ ਅ, ਕੁਰਾਲੀ ਦੇ ਪਪਰਾਲੀ ਰੋਡ ਦੇ। ਅ, ਤੇ ਅ, ਸਾਡੇ ਨਾਲ ਅ, ਇੱਥੇ ਰਾਣਾ ਗੋਪੀ ਜੀ ਵੀ ਹੈ, ਅ, ਜਿਨ੍ਹਾਂ ਦੀ ਗੱਡੀਆਂ ਸੀਗੀਆਂ ਲੋਕਾਂ ਦੀਆਂ, ਉਹ ਫਸੀਆਂ। ਅਤੇ ਘੱਟੋ ਘੱਟ ਜੇ ਤੁਸੀਂ ਜਦ ਤੁਹਾਨੂੰ ਪਤਾ ਹੈ ਵੀ ਫਸਲਾਂ ਆਣੇ ਵਾਲੀ ਹੈ, ਘੱਟੋ ਘੱਟ ਇਹਦੇ ਬਾਅਦ ਦੋ ਟਰਾਲੀਆਂ ਮਿੱਟੀ ਦੀਆਂ ਪਾ ਦਿਓ ਤਾਂ ਕਿ ਲੋਕਾਂ ਦਾ ਨੁਕਸਾਨ ਤਾਂ ਨਾ ਹੋਵੇ। ਇਹ ਹਾਲਾਤ ਦੇਖੋ, ਇਹ ਹਾਲਾਤ ਹੈ ਅ ਕੁਰਾਲੀ ਦੇ ਪਪਰਾਲੀ ਰੋਡ ਦੇ। ਅ, ਅ, ਰਾਣਾ ਜੀ, ਕੀ ਹੋਇਆ ਸੀਗਾ ਉਰੇ, ਦੱਸਿਓ ਕਿਆ ਜਾਣਕਾਰੀ।
ਇੱਧਰ ਆਪਣੀ ਗੱਡੀ ਗੱਡੀ ਲੋਡ ਹੋ ਰਹੀ ਅ, ਗੱਡੀ ਲੋਡ ਹੋ ਕੇ ਆਪਣੀ ਜੀਰੀ ਦੀ ਅ, ਜਾ ਰਹੀ ਸੀਗੀ ਆਪਣਾ ਸੈਲਰ 'ਚ, ਤੇ ਅਸੀਂ ਜ਼ਿਮੀਂਦਾਰ ਪਰ ਜਾ ਰਹੇ ਸੀਗੇ ਗੇੜਾ ਮਾਰਨ, ਤੇ ਜਦ ਉਰੇ ਦੇਖਿਆ ਜੀ, ਉਰੇ ਗੱਡੀ ਧੱਸੀ ਵੀ ਤੀ, ਤੇ ਗੱਡੀ ਧੱਸੀ ਵੀ ਤੀ ਤੇ ਅ, ਮਤਲਬ ਕਿ ਕਾਫੀ ਲੰਬੀ ਟਰੱਕ ਲਾਈਨ ਤੋਂ ਤਾਰ ਤੇ ਲੱਗ ਗਈ ਸੀਗੀ।
ਹੂੰ ਹੂੰ ਹੂੰ
ਤਾਂ ਫਿਰ ਉਹ ਗੱਡੀ ਦੀ ਜੋੜ ਵੀ ਪਵਾਇਆ, ਜੋੜ ਨਿਕ ਗੱਡੀ ਨਿਕਲੀ ਨਹੀਂ, ਕਿਉਂਕਿ ਆਲਰੇਡੀ ਉਰੇ ਜਿ- ਜਿੰਨਾ ਵੀ ਆ ਮਟੀਰੀਅਲ ਤੁਹਾਡੇ ਸਾਹਮਣੇ ਦੇਖਿਆ ਜੀ, ਇਹ ਧੱਸਿਆ ਵਾ ਜੀ।
ਹੂੰ ਹੂੰ
ਉਰੇ ਮਤਲਬ ਕਿ ਕਹਿੰਦੇ ਕਿ ਉਰੇ ਪਾਣੀ ਇਕੱਠਾ ਹੁੰਦਾ ਜੀ, ਉਰੇ ਕੋਈ ਪ੍ਰਸ਼ਾਸਨ ਕੋਈ ਵੀ ਉਰੇ ਸੁਣਵਾਈ ਨਹੀਂ ਕਰਦਾ।
ਹੂੰ
ਘੱਟੋ ਘੱਟ ਪ੍ਰਸ਼ਾਸਨ ਨੂੰ ਘੱਟੋ ਘੱਟ ਪ੍ਰ- ਪ੍ਰਸ਼ਾਸਨ ਨੂੰ ਇਹਨਾਂ ਨੇ ਚਾਰ ਪੰਜ ਵਾਰੀ ਅਪੀਲ ਵੀ ਕਰ ਲਈ ਸੀ ਕਿ ਹਾਂਜੀ ਕਿ ਤੁਸੀਂ ਉਹਦੇ ਉਰੇ ਕੋਈ ਕੰਮ- ਕੋਈ ਨਾ ਕੋਈ ਕੰਮ ਕਰ ਦਿਓ ਤੁਹਾਡਾ, ਪਰ ਪ੍ਰਸ਼ਾਸਨ ਕੰਨੀ ਤੋਂ ਕੋਈ ਵੀ ਮਤਲਬ ਕਿ ਇਸ ਚੀਜ਼ ਇਸ ਚੀਜ਼ ਦੀ ਅ, ਅਣਸੁਣਵਾਈ ਕੀਤੀ ਜਾ ਰਹੀ ਹੈ।
ਹੂੰ ਹੂੰ
ਤੇ ਮੈਂ ਪ੍ਰਸ਼ਾਸਨ ਨੂੰ ਆਹੀ ਰਿਕੁਐਸਟ ਕਰੂੰਗਾ ਕਿ ਤੁਸੀਂ ਦੇਖੋ ਜੀ, ਅ, ਗੱਡੀਆਂ ਆਪਣਾ ਜਿੰਨੇ ਵੀ ਆਪਣਾ ਟਰਾਂਸਪੋਰਟ ਗੱਡੀਆਂ ਹੈ ਜੀ, ਉਰੇ ਸੈਲਰ ਆਪਣੇ ਲక్ష్ਮੀ ਸੈਲਰ, ਪਪਰਾਲੀ ਸੈਲਰ, ਜਿੰਨੇ ਵੀ ਸੈਲਰ ਇੱਧਰੋਂ ਪੈਂਦੇ ਨੇ ਤੇ ਇਹ ਗੱਡੀਆਂ ਨੇ ਰੋਜ਼ ਆਵਾਜਾਈ ਕਰਨੀ ਹੈ।
ਹੂੰ ਹੂੰ
ਦੇਖੋ, ਪ੍ਰੋਬਲਮ ਦਿੱਕਤ ਫੇਸ ਕਰਨੀ ਪੈਂਦੀ ਹੈ ਗੱਡੀਆਂ ਨੂੰ। ਕਿਉਂ ਨਹੀਂ ਆਪਣੀ ਜਿਹੜੀ ਹੋਰ ਵੀ ਲੋਕਲ ਆਪਣੇ ਉਰੇ ਬੰਦੇ, ਪਿੰਡ ਦੇ ਬੰਦੇ ਆ, ਉਹ ਵੀ ਕਹਿੰਦੇ ਨੇ ਕਿ ਉਰੇ ਬਹੁਤ ਮਤਲਬ ਕਿ ਪ੍ਰੋਬਲਮ ਆਉਂਦੀ ਹੈ, ਉਰੇ ਗੱਡੀ ਧੱਸਦੀ ਹੈ ਸਾਡੀ, ਅ, ਉਰੇ ਨਿਕਲਣ ਵਾਸਤੇ ਜਗ੍ਹਾ ਨਹੀਂ ਮਿਲਦੀ ਜੀ ਤੇ ਉਰੇ ਪਾਣੀ ਪਾਣੀ ਖੜਾ ਹੋ ਜਾਂਦਾ ਜੀ। ਆਹ ਤੁਹਾਡੇ ਸਾਹਮਣੇ ਦੇਖੋ ਜੀ, ਰੋਡ ਜਮਾਂ ਹੀ ਮਤਲਬ ਕਿ ਲਿੱਦ ਹੋਈ ਵੀ ਹੈ ਜੀ, ਜਮਾਂ ਹੀ ਨੀਚੇ ਧੱਸੀ ਹੋਈ ਹੈ ਜੀ। ਪਤਾ ਹੀ ਕਈ ਕਈ ਕਹਿੰਦੇ ਕਿ ਇਹਦੇ ਵਿੱਚ- ਇਹਦੇ ਵਿੱਚ ਸੀਵਰੇਜ ਸੀਵਰੇਜ ਅ, ਸੀਵਰੇਜ ਲਾਈਨ ਹੈ ਜੀ ਨੀਚੇ, ਕੋਈ ਕੁਝ ਕਹਿੰਦਾ ਜੀ, ਪਰ ਮੇਨ ਐਕਚੁਅਲੀ ਗੱਲ ਸਮਝ ਨਹੀਂ ਆ ਰਹੀ ਕਿਆ ਸੀਨ ਕਿਆ ਨਹੀਂ, ਕਿਉਂਕਿ ਕੀਚੜ ਬਹੁਤ ਇੰਨਾ ਆਲਰੇਡੀ ਹੋਇਆ ਹੋਇਆ ਕਿ ਦਲਦਲ ਬਣੀ ਹੋਈ ਹੈ ਉਰੇ ਜੀ। ਗੱਡੀ ਸਲਿੱਪ ਕਰਦੀ ਹੈ ਤੇ ਗੱਡੀ ਧੱਸ ਜਾਂਦੀ ਹੈ ਜੀ ਪਤਾ ਜੀ।
ਹਾਂ, ਇਸ ਤੋਂ ਪਹਿਲਾਂ ਗੱਡੀ ਨੂੰ ਕੱਢਿਆ ਗਿਆ, ਕਿਹੜੀ ਗੱਡੀ ਸੀਗੀ ਤੇ ਕ- ਕਿੰਨੀ ਕੁ- ਕਿੰਨਾ ਕੁ ਟਾਈਮ ਲੱਗਿਆ ਗੱਡੀ ਨੂੰ ਕੱਢਣ ਵਾਸਤੇ?
ਅ, ਜਿਹੜੀ ਗੱਡੀ ਸੀਗੀ ਆਪਣੇ ਅ, ਸੰਜੀਵ ਜੀ ਦੀ ਗੱਡੀ ਸੀਗੀ, ਸਾਡੇ ਮਤਲਬ ਕਿ ਨਾਥੀ ਰਾਮ ਸੈਲਰ ਨਾਲ ਜੁੜੇ ਹੋਏ ਨੇ ਉਹ, ਤੇ ਉਹਨਾਂ ਦੀ ਇੱਕ ਜੀਰੀ ਲੋਡ ਮਤਲਬ ਕਿ ਅ, ਹੋ ਕੇ ਜਾ ਰਹੀ ਸੀ ਇੱਧਰ ਸਾਈਡ ਆਪਣਾ ਪਿੰਡ ਸੈਲਰ ਮੈਂ ਇਹਨਾਂ ਦੇ। ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਜਦ ਗੱਡੀ ਮਤਲਬ ਕਿ ਕੱਢਣ ਲੱਗੇ ਸੀਗੇ ਤਾਂ ਗੱਡੀ ਉਰੇ ਧੱਸ ਗਈ। ਮੈਂ ਆਪਣੀ ਗੱਡੀ ਲੈ ਕੇ ਜ਼ਿਮੀਂਦਾਰ ਕੋਲ ਗੇੜਾ ਮਾਰਨ ਲੱਗਿਆ ਪਤਾ ਜੀ, ਅਹ ਜਿਹੜੀ ਜ਼ਿਮੀਂਦਾਰ ਤੇ ਸਾਡੇ ਆੜ੍ਹਤੀ ਹੁੰਦੇ ਨੇ। ਤੇ ਫਿਰ ਜਦ ਦੇਖਿਆ ਜੀ ਉਰੇ ਮੈਂ ਗੱਡੀ ਅ, ਜਦ ਦੇਖੀ ਜੀ ਉਰੇ ਜੀ ਜੇਸੀਬੀ ਨੂੰ ਫੋਨ ਮਾਰਿਆ ਜੀ, ਘੱਟੋ ਘੱਟ ਤਕਰੀਬਨ ਤਕਰੀਬਨ ਡੇਢ ਤੋਂ ਦੋ ਘੰਟਾ ਗੱਡੀ ਉਰੇ ਫਸੀ ਰਹੀ ਜੀ।
ਹੂੰ
ਤੇ ਡੇਢ ਤੋਂ ਦੋ ਘੰਟੇ ਜ- ਫਸੀ ਰਹੀ ਤੇ ਸਾਰੀ ਗੱਡੀਆਂ ਆਪਣੀ ਟਰੱਕ ਦੀ ਲਾਈਨ ਤੇ ਕਤਾਰ ਤੇ ਬਣੀ ਰਹੀ ਜੀ। ਉਹ ਨ- ਟ- ਟਰਾਂਸਪੋਰਟ ਦੇ ਜਿਹੜੇ ਬੰਦੇ ਆ ਉਹ ਵੀ ਬਹੁਤ ਪਰੇਸ਼ਾਨ ਹੋਏ ਨੇ ਤੇ ਉਹਨਾਂ ਨੇ ਵੀ ਕਿ- ਉਹ ਕਿਹਾ ਕਿ ਰਾਣਾ ਜੀ ਕੁਛ ਇਹਦੇ ਕੋਈ ਹੱਲ ਨਹੀਂ ਹੋ ਰਿਹਾ ਜੀ। ਅਸੀਂ ਚਾਰ ਪੰਜ ਵਾਰੀ ਮਤਲਬ ਕਿ ਮਾਰਕੀਟ ਕਮੇਟੀ ਵੀ ਜਾਏ ਜੀ, ਜਿੱਥੇ ਜਿੱਥੇ ਉਹਨਾਂ ਨੂੰ ਮਤਲਬ ਕਿ ਅਪਰੂਵਲ ਮਿਲਦੀ ਤੇ ਉੱਥੇ ਤੇ ਜਾਇਆ ਜੀ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਅ, ਜੇਕਰ ਕਿਸੇ ਗੱਡੀ ਵਾਲੇ ਦਾ ਨੁਕਸਾਨ ਹੁੰਦਾ ਹੈ ਇਸ ਗਾਚਣੀ ਜੀ ਮਿੱਟੀ ਕਰਕੇ ਤਾਂ ਜ਼ਿੰਮੇਵਾਰੀ ਕਿਸ ਦੀ ਹੋਣੀ ਚਾਹੀਦੀ ਹੈ?
ਟੁੱਟ ਗਿਆ ਜੀ, ਚੈਂਬਰ ਟੁੱਟ ਗਿਆ ਗੱਡੀ ਦਾ ਜੀ।
ਹੂੰ ਹੂੰ
ਨੀਚੇ ਜਿਹੜਾ ਮਤਲਬ ਕਿ ਇਹਨਾਂ ਨੇ ਮੇਨ ਐਕਸਲ ਮਤਲਬ ਕਿ ਜਿ- ਜਿਹੜਾ ਘੋੜਾ ਹੁੰਦਾ ਨੀਚੇ ਪਾਣੇ ਵਾਲਾ, ਉਹ ਜਮਾਂ ਹੀ ਟੁੱਟ ਗਿਆ ਜੀ।
ਹੂੰ
ਹੁਣ ਜੀ ਉਹਨਾਂ ਦਾ ਨੁਕਸਾਨ ਤਾਂ ਆਲਰੇਡੀ ਹੋਈ ਹੈ ਜੀ, ਡਾਲੇ ਵੀ ਟੁੱਟ ਗਿਆ ਉਹਨਾਂ ਦਾ।
ਹੂੰ ਹੂੰ
ਜੋੜ ਜੋੜ ਮਰਵਾਈ ਦੀ ਗੱਡੀ ਉਹ ਜੇਸੀਬੀ ਇਹਨਾਂ ਦੇ ਕੰਬਾਈਨ ਮਸ਼ੀਨ ਤੋਂ ਪਹਿਲਾਂ ਅ, ਪਹਿਲਾਂ ਉਹਦੇ ਟਰੱਕ ਨਾਲ ਅਸੀਂ ਟੋਸ਼ਨ ਪਾਇਆ ਸੀਗਾ।
ਹੂੰ
ਟੋਸ਼ਨ ਪਾ ਤੋਂ ਉਹਦਾ ਜਿਹੜਾ ਬੰਪਰ ਦਾ ਉਹ ਵੀ ਟੁੱਟ ਗਿਆ ਜੀ।
ਹੂੰ
ਤਾਂ ਫਿਰ ਗੱਡੀ ਦਾ ਬਹੁਤ ਬਹੁਤ ਨੁਕਸਾਨ ਹੋ ਰਿਹਾ ਜੀ।
ਹੂੰ
ਇਹਨਾਂ ਦੀ ਕੌਣ ਭਰਪਾਈ ਕਰੇਗਾ? ਪ੍ਰਸ਼ਾਸਨ ਵੀ ਨਹੀਂ ਕਰ ਸੁਣਵਾਈ ਕਰਦਾ।
ਹੂੰ
ਜਿੱਥੇ ਜਿੱਥੇ ਪ੍ਰਸ਼ਾਸਨ ਕਹਿੰਦੇ ਕਿ ਉੱਥੇ ਚਲੇ ਜਾਂਦੇ ਜੀ। ਟਰਾਂਸਪੋਰਟ ਮਤਲਬ ਕਿ ਇਹਨਾਂ ਦਾ ਮਹਿਕਮਾ ਹੈ, ਇਹ ਉੱਥੇ ਗਏ ਵੀ ਸੀਗੇ, ਪੰਜ ਛੇ ਵਾਰੀ ਗਏ ਵੀ ਕਿ ਤੁਸੀਂ ਇੱਕ ਗਟਕਾ ਪਾ ਦਿਓ, ਰੋੜਾ ਪਾ ਦਿਓ, ਇਹਨੂੰ ਮਤਲਬ ਕਿ ਪੱਧਰਾ ਕਰਕੇ।
ਹੂੰ ਹੂੰ ਪ੍ਰਸ਼ਾਸਨ ਨੂੰ ਕੀ ਹੱਲ ਕੱਢਣਾ ਚਾਹੀਦਾ ਹੈ? ਕਿਉਂਕਿ ਔਕੜ ਵੱਡੀ ਹੈ, ਸੀਜ਼ਨ ਸ਼ੁਰੂ ਹੋ ਚੁੱਕਿਆ ਹੈ ਤੇ ਅਨਾਜ ਮੰਡੀ ਨੂੰ ਰਸਤਾ ਜਿਹੜਾ ਇਹੀ ਜਾਂਦਾ, ਹੋਰ ਕੋਈ ਰਸਤਾ ਨਹੀਂ। ਜੇ ਬਰਸਾਤ ਪੈ ਗਈ ਤਾਂ ਫਿਰ ਕੀ ਬਣੂਗਾ?
ਪ੍ਰਸ਼ਾਸਨ ਨੂੰ ਬਸ ਮੇਰੀ ਆਹੀ ਅਪੀਲ ਹੈ ਕਿ ਦੇਖੋ ਜੀ, ਅ, ਇਸ ਟਾਈਮ ਤੁਹਾਨੂੰ ਪਤਾ ਕਿ ਜੀਰੀ ਸੀਜ਼ਨ ਸਟਾਰਟ ਹੋ ਚੁੱਕੀ ਹੈ ਜੀ, ਕਿ ਆਲਰੇਡੀ ਟਰੈਲੀ ਵੀ ਆਣੀ ਹੋ ਰਹੀ ਜੀ, ਮਤਲਬ ਕਿ ਜ਼ਿਮੀਂਦਾਰ ਆਪਣੀ ਨਜ਼ਰ 'ਚ ਲੈ ਕੇ ਆਵੇ, ਇਹਨਾਂ ਦਾ ਮਤਲਬ ਜਿੰਨਾ ਵੀ ਮਤਲਬ ਕਿ ਆਹ ਸਿਸਟਮ ਹੈ ਉਹਨੂੰ ਠੀਕ ਕਰਿਆ ਜਾਵੇ। ਉਰੇ ਵੀ ਨਹੀਂ ਹੈ ਤੇ ਮਤਲਬ ਕਿ ਕੁਝ ਹੋਰ ਜਗ੍ਹਾ ਵੀ ਮਤਲਬ ਕਿ ਕੁਛ ਐਸਾ ਸਿਸਟਮ ਹੈ ਜਿੱਕਣ ਆਪਣਾ ਸੋ ਆਪਣਾ ਗਸਾਈਆਂ ਵਾਲਾ ਪੁਲ ਹੈ ਜੀ, ਉਹ ਵੀ ਪਾਣੀ ਨਾਲ ਭਰ ਜਾਂਦਾ ਜੀ, ਉਹਨਾਂ ਦੇ ਵੀ ਕੋਈ ਸੁਣਵਾਈ ਨਹੀਂ ਹੁੰਦਾ, ਕੋਈ ਹੱਲ ਨਹੀਂ ਹੁੰਦੀ ਆਪਣੀ। ਮੈਂ ਤਾਂ ਇੱਕ ਗੱਲ ਕਹੂੰਗਾ, ਜਿੰਨੀ ਵੀ ਆਪਣੀ ਟੋਟਲ ਕਮੇਟੀ ਦੇਖ ਲਓ, ਜਿੰਨੀ ਵੀ ਆਪਣੀ ਮੀਂਹ ਪੈਂਦਾ ਜੀ, ਬਰਸਾਤ ਦਾ ਪਾਣੀ ਆਉਂਦਾ ਜੀ, ਉਹ ਆਪਣੇ ਬਾਜ਼ਾਰਾਂ ਤੱਕ ਖੜ੍ਹਾ ਹੋ ਜਾਂਦਾ, ਦੁਕਾਨਾਂ 'ਚ ਵੜ ਜਾਂਦਾ ਜੀ, ਉਹਦਾ ਕੋਈ ਵੀ ਹੱਲ ਨਹੀਂ ਹੋ ਰਿਹਾ ਜੀ। ਉੱਥੇ ਦਾ ਹੱਲ ਤਾਂ ਕਿਆ ਹੋਊਗਾ ਜੀ, ਉਹਦਾ ਤਾਂ ਕਿਆ ਹੀ ਹੱਲ ਹੋਊਗਾ ਜੀ, ਜੇ ਉੱਥੇ ਨਹੀਂ ਹੱਲ ਹੋਇਆ ਜੀ।
ਮ- ਲੱਗਦਾ ਵੀ ਇਸ ਸਦੀ ਦੇ ਵਿੱਚ ਸੜਕ ਬਣੂਗੀ?
ਦੇਖੋ ਜੀ, ਮੇਰੀ ਗੱਲ ਸੁਣੋ ਜੀ, ਮੈਨੂੰ ਤਾਂ ਲੱਗਦਾ ਨਹੀਂ ਹੈ ਜੀ। ਘੱਟੋ ਘੱਟ ਇਹ ਜਿਹੜਾ ਕੰਮ ਹੈ ਜੀ, ਜਿੰਨਾ ਵੀ ਹੋਇਆ ਵਾ ਜੀ, ਮੈਨੂੰ ਘੱਟੋ ਘੱਟ ਇਹਨੂੰ ਦੇਖਦੇ ਹੋਏ ਮੈਨੂੰ ਕੋਈ ਡੇਢ ਤੋਂ ਦੋ ਸਾਲ ਹੋ ਗਏ ਜੀ ਇਹਨੂੰ ਦੇਖਦੇ ਹੋਏ ਜੀ।
ਹੂੰ ਅ, ਤੇ ਜ਼ਰੂਰ ਇਹ ਸਾਡੇ ਨਾਲ ਰਾਣਾ ਜੀ ਸੀਗੇ ਤੇ ਉਹ ਅ, ਜਦੋਂ ਅਸੀਂ ਉਹਨਾਂ ਦੇ ਸਵਾਲ ਪੁੱਛਿਆ ਕਿ ਇਸ ਸਦੀ ਦੇ ਵਿੱਚ ਲੱਗਦਾ ਵੀ ਇਹ ਸੜਕ ਬਣੇਗੀ, ਤੇ ਉਹਨਾਂ ਨੇ ਜ਼ਰੂਰ ਹੱਸ ਕੇ ਜਵਾਬ ਦਿੱਤਾ ਹੈ ਕਿ ਸ਼ਾਇਦ ਨਹੀਂ ਬਣੇਗੀ, ਕਿਉਂਕਿ ਵੋਟਾਂ ਦੇ ਟਾਈਮ ਲੀਡਰ ਕਾਫੀ ਆਉਂਦੇ ਨੇ ਤੇ ਹਾਲਾਤ ਤੁਸੀਂ ਇਹ ਸੜਕ ਦੇ ਦੇਖ ਲਓ ਵੀ ਇੱਥੋਂ ਗੱਡੀ ਕਿਸ ਤਰ੍ਹਾਂ ਲੰਘਦੀ ਹੋਣੀ, ਤੇ ਜਿਹਦਾ ਨੁਕਸਾਨ ਡਰਾਈਵਰਾਂ ਦਾ ਹੁੰਦਾ ਹੈ, ਤੇ ਕਿਤੇ ਨਾ ਕਿਤੇ ਮਾਲਕ ਵੀ ਜਿਹੜੇ ਡਰਾਈਵਰਾਂ ਦੇ ਗਲੇ ਹੀ ਬਾਅਦ ਚ ਨੁਕਸਾਨ ਪਾ ਦਿੰਦੇ ਆ ਵੀ ਆਖਰ ਬਾਈ ਤਾਂ ਜਦ ਤੈਨੂੰ ਪਤਾ ਸੀਗਾ ਵੀ ਇਹ ਕਿੱਚੜ ਦੇ ਵਿੱਚ ਨੂੰ ਗੱਡੀ ਅ, ਕੱਢੀ ਕਿਉਂ ਸੀਗੀ, ਅਤੇ ਇਹ ਹਾਲ ਆ ਤੁਸੀਂ ਲੱਗਦਾ ਵੀ ਇਹਦੇ ਇਹਦੇ ਵਿੱਚ ਨੂੰ ਗੱਡੀ ਅ, ਜਿਹੜੀ ਛੋਟੀ ਹੈ ਉਹ ਲੰਘੇਗੀ, ਕਿਉਂਕਿ ਹੈਵੀ ਗੱਡੀ ਹੈ ਜਿਹੜੀ ਹੁੰਦੀ ਹੈ ਸਮਾਨ ਨਾਲ ਭਰੀ ਵੀ ਹੈ, ਉਹ ਤਾਂ ਚਾਹੇ ਚਲੋ ਮੰਨਿਆ ਧੱਕਾ ਧੁੱਕਾ ਲਾ ਕੇ ਕਿਸੇ ਤਰੀਕੇ ਦੇ ਨਾਲ ਇੱਧਰ ਨੂੰ ਲੰਘ ਸਕਦੀ ਹੈ, ਪਰ ਜਿਹੜੀ ਅ, ਦੂਸਰੀ ਅ, ਖਾਲੀ ਗੱਡੀ ਹੁੰਦੀ ਹੈ, ਚਾਰ ਟਾਇਰਾਂ ਵਾਲੀ ਛੋਟੀ ਕਾਰ ਹੁੰਦੀ ਹੈ, ਜੇਕਰ ਉਹ ਗੱਡੀ ਇਹਦੇ ਵਿੱਚੋਂ ਲੰਘੇਗੀ ਤਾਂ ਇਹ ਉਹ ਇੱਧਰੋਂ ਲੰਘਣਾ ਕੋਈ ਆਸਾਨ ਨਹੀਂ ਹੋਵੇਗਾ। ਕਿਉਂਕਿ ਇਸ ਤੋਂ ਪਹਿਲਾਂ ਵੀ ਦੋ ਦਿਨ ਪਹਿਲਾਂ ਅ, ਇੱਕ ਗੱਡੀ ਇੱਥੇ ਕੁਰਾਲੀ ਦੇ ਵਾਰਡ ਨੰਬਰ ਪੰਦਰਾਂ ਨਿਵਾਸੀ ਦੀ, ਡਾਕਟਰ ਸਾਹਿਬ ਦੀ ਜਿਹੜੀ ਗੱਡੀ ਹੈ ਉਹ ਇੱਥੋਂ ਫਸੀ ਸੀਗੀ, ਤੇ ਉਹ ਗੱਡੀ ਜਦੋਂ ਫਸੀ ਸੀਗੀ ਤਾਂ ਆਈਪੀਐਸ ਸਕੂਲ ਦੇ ਜਿਹੜੇ ਆ ਡਰਾਈਵਰ ਉਹਨਾਂ ਨੇ ਇਕੱਠੇ ਹੋ ਕੇ ਸਾਰੀਆਂ ਆਪਣੀ ਗੱਡੀਆਂ ਲਿਆ ਕੇ ਟੋਚਨ ਪਾ ਕੇ ਉਹ ਗੱਡੀ ਅ, ਕੱਢਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਸੀਗੀ। ਪਰ ਫਿਲਹਾਲ ਜੋ ਇਹ ਸੜਕ ਹੈ ਉਹ ਕਾਫੀ ਸਰਦਰਦੀ ਪ੍ਰਸ਼ਾਸਨ ਦੇ ਲਈ ਬਣੀ ਹੋਈ ਹੈ, ਕਿਉਂਕਿ ਜਦੋਂ ਵੋਟਾਂ ਆਉਂਦੀਆਂ ਤੇ ਸੜਕ ਬਣ ਜਾਂਦੀ ਹੈ, ਅਜਿਹੇ ਦਾਅਵੇ ਕੀਤੇ ਜਾਂਦੇ ਹੈ, ਪਰ ਵੋਟਾਂ ਤੋਂ ਬਾਅਦ ਇਹ ਸੜਕ ਬਿਲਕੁਲ ਅ, ਇਸੇ ਤਰ੍ਹਾਂ ਦੀ ਰਹਿੰਦੀ ਹੈ। ਅਤੇ ਹੁਣ ਇਹ ਸੜਕ ਦੇ ਹਾਲਾਤ ਇੰਜ ਨੇ, ਤਕਰੀਬਨ ਗੱਬੇ ਡੇਢ ਡੇਢ ਫੁੱਟ ਡੂੰਘੇ ਟੋਏ ਪਏ ਹੋਏ ਨੇ। ਅਤੇ ਸਭ ਨੂੰ ਅਪੀਲ ਹੈ ਕਿ ਇਹ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਪ੍ਰਸ਼ਾਸਨ ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ, ਉਸ ਦੇ ਤੱਕ ਇਹ ਵੀਡੀਓ ਪੁੱਜੇ, ਅਤੇ ਇਹ ਵੀਡੀਓ ਪੁੱਜਣ ਤੇ ਨਾਲ ਜਿਹੜੇ ਕਿ ਅ, ਸ- ਸੰਬੰਧਿਤ ਵਿਭਾਗ ਦੇ ਅਫਸਰ ਹੈ ਉਹਨਾਂ ਨੂੰ ਵੀ ਸ਼ਰਮ ਆਵੇ ਵੀ ਯਾਰ ਇਹ ਕੰਮ ਕਰਨੇ ਵਾਲਾ ਬਣਦਾ ਹੈ। ਜੇ ਕੁਝ ਹੋਰ ਕੰਮ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਦੋ ਚਾਰ ਟਿੱਪਰ ਜਿਹੜੇ ਆ ਮਿੱਟੀ ਦੇ ਪਾ ਕੇ ਇੱਥੇ ਇੱਕ ਰਸਤਾ ਸਾਫ਼ ਸੁਥਰਾ ਤਾਂ ਅ, ਬਣਾ ਹੀ ਸਕਦੇ ਆ। ਤੇ ਫਿਲਹਾਲ ਜੋ ਇਹ ਸੜਕ ਹੈ ਲੋਕਾਂ ਦੇ ਲਈ ਦੁਬਿਧਾ ਪੈਦਾ ਕਰ ਰਹੀ ਹੈ, ਅਤੇ ਲੋਕ ਜਦੋਂ ਮਜਬੂਰੀ ਅ, ਵਜੋਂ, ਕਿਉਂਕਿ ਇੱਥੋਂ ਅਨਾਜ ਮੰਡੀ ਕਾਫੀ ਅ, ਨੇੜੇ ਹੈ, ਤੇ ਤੁਹਾਨੂੰ ਜ਼ੂਮ ਕਰਕੇ ਕੈਮਰੇ ਨਾਲ ਜ਼ਰੂਰ ਦਿਖਾਉਂਦੇ ਆ। ਇਹ ਜਿਹੜਾ ਸ਼ੈੱਡ ਹੈ ਇਹ ਅਨਾਜ ਮੰਡੀ ਕੁਰਾਲੀ ਦਾ ਹੈ, ਪਰ ਇੱਥੇ ਤੋਂ ਜਦੋਂ ਇਹ ਵਾਲੀ ਅਨਾਜ ਮੰਡੀ ਜੋ ਕਿ ਆ ਕੁਰਾਲੀ ਦੀ ਪੁਰਾਣੀ ਅਨਾਜ ਮੰਡੀ ਹੈ, ਇੱਥੋਂ ਅ, ਸਮਾਨ ਲੈ ਕੇ ਜਾਣਾ ਹੁੰਦਾ ਹੈ, ਜਾਂ ਆ ਸੈਲਰ ਹੈ ਇੱਥੋਂ ਸਮਾਨ ਲੈ ਕੇ ਅਨਾਜ ਮੰਡੀ ਦੇ ਵਿੱਚ ਜਾਣਾ ਹੋਵੇ ਤਾਂ ਇੱਕ ਵੱਡੀ ਅ, ਸਿਰਦਰਦੀ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ। ਅਤੇ ਇਸ ਅ, ਜਿਹੜਾ ਹੈ ਇਹ ਪਾਕਿਸਤਾਨੀ ਟੁੱਟਿਆ ਫੁੱਟਿਆ ਰਸਤਾ ਹੈ, ਤੇ ਇਹਦੇ ਵਿੱਚ ਜਾ ਕੇ ਗੱਡੀ ਫਸ ਜਾਂਦੀ ਹੈ ਤੇ ਲੱਖਾਂ ਰੁਪਏ ਦਾ ਨੁਕਸਾਨ ਟਰੱਕ ਡਰਾਈਵਰ ਦਾ ਹੁੰਦਾ ਹੈ, ਕਿਉਂਕਿ ਟਰੱਕ ਡਰਾਈਵਰ ਦੀ ਤਨਖਾਹ ਦਸ ਤੋਂ ਵੀਹ ਹਜ਼ਾਰ ਰੁਪਏ ਤੱਕ ਹੁੰਦੀ ਹੈ ਅਤੇ ਜੇਕਰ ਕਿਸੇ ਦਾ ਕੁਝ ਨੁਕਸਾਨ ਹੁੰਦਾ ਤੇ ਜਿਹੜਾ ਗੱਡੀ ਦਾ ਮਾਲਕ ਹੈ ਉਹ ਕਿਤੇ ਨਾ ਕਿਤੇ ਨੁਕਸਾਨ ਡਰਾਈਵਰ ਦੇ ਗਲ ਪਾਉਣ ਦੀ ਕੋਸ਼ਿਸ਼ ਕਰਦਾ ਹੈ ਜਾਂ ਉਹਨਾਂ ਦੀ ਤਨਖਾਹ ਕੱਟੀ ਜਾ ਸਕਦੀ ਹੈ। ਤੇ ਜ਼ਰੂਰ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚਾ ਦਿਓ ਤਾਂ ਕਿ ਇਸ ਸਮੱਸਿਆ ਦਾ ਕੋਈ ਹੱਲ ਕੀਤਾ ਜਾ ਸਕੇ, ਕਿਉਂਕਿ ਜੇਕਰ ਸਮੱਸਿਆ ਦਾ ਹੱਲ ਹੋਵੇਗਾ ਤਾਂ ਹੀ ਲੋਕ ਸਾਫ਼ ਸੁਥਰੀਆਂ ਸੜਕਾਂ ਤੇ ਜਾ ਸਕਣਗੇ ਅਤੇ ਉਹਨਾਂ ਦੇ ਖਰਚੇ ਬਚਣਗੇ, ਕਿਉਂਕਿ ਇਹਨਾਂ ਸੜਕਾਂ ਕਰਕੇ ਲੋਕਾਂ ਦਾ ਕਾਫੀ ਨੁਕਸਾਨ ਵੀ ਹੁੰਦਾ ਹੈ। ਤੇ ਤੁਹਾਨੂੰ ਤਸਵੀਰ ਦੀ ਵੀ ਦਿਖਾਉਂਦੇ ਹਾਂ, ਸ਼ਮਸ਼ਾਨ ਘਾਟ ਹੈ ਸਵਰਗ, ਜਿੱਥੇ ਕਿ ਹਰ ਇੱਕ ਨੇ ਆਉਣਾ ਇੱਕ ਨਾ ਇੱਕ ਦਿਨ। ਜੇਕਰ ਮੰਨ ਲਓ ਕਿਸੇ ਡੈਥ ਹੁੰਦੀ ਹੈ ਤਾਂ ਇਹ ਰਸਤਾ ਪਪਰਾਲੀ ਰੋਡ ਵੱਲ ਦੀ ਹੈ ਆਉਂਦਾ ਹੈ ਅਤੇ ਜੇਕਰ ਉਹ ਸ਼ਮਸ਼ਾਨ ਘਾਟ ਆਉਣਾ ਹੋਵੇ ਤਾਂ ਉਹ ਪਿੱਛੇ ਹੀ ਗੱਡੀ ਰੋਕ ਕੇ ਆਉਂਦੇ ਆ ਵੀ ਭਾਈ ਜਾਣਾ ਤਾਂ ਮਜਬੂਰੀ ਹੈ, ਪਰ ਸੜਕ ਦੇ ਹਾਲਾਤ ਦੇਖ ਕੇ ਵੀ ਉਹਨਾਂ ਨੂੰ ਮਜਬੂਰੀ ਲੱਗਦੀ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਧੰਨਵਾਦ ਜੀ। ਤੁਸੀਂ ਪੋਸਟ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਜੇਕਰ ਤੁਸੀਂ ਵੀਡੀਓ ਸ਼ੇਅਰ ਕਰੋਗੇ ਤਾਂ ਹੀ ਪ੍ਰਸ਼ਾਸਨ ਦੀਆਂ ਅੱਖਾਂ ਖੁੱਲਣੀਆਂ, ਨਹੀਂ ਤਾਂ ਫਿਰ ਇਸ ਤਰ੍ਹਾਂ ਹੀ ਛਿੱਤਰ ਖਾਂਦੇ ਰਹੋ, ਵੋਟਾਂ ਪਾਉਂਦੇ ਰਹੋ। ਭਾਈ ਹੁਣ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਪੋਸਟ ਸ਼ੇਅਰ ਕਰਕੇ ਇਸ ਸੜਕ ਦਾ ਹੱਲ ਕਰਵਾਉਣਾ ਹੈ ਜਾਂ ਫਿਰ ਛਿੱਤਰ ਖਾਣੇ ਆ ਭਾਈ ਸਰਕਾਰਾਂ ਤੋਂ। ਹਾਂ, ਜ਼ਰੂਰ ਸਰਕਾਰ ਵੀ ਜੇਕਰ ਇਹ ਵੀਡੀਓ ਦੇਖਦੀ ਹੈ ਤਾਂ ਸਰਕਾਰ ਨੂੰ ਅਪੀਲ ਹੈ ਵੀ ਇੱਥੇ ਪਹਿਲਾਂ ਪੰਜ ਚਾਰ ਟਿੱਪਰ ਜਿਹੜੇ ਮਿੱਟੀ ਦੇ ਪਾਏ ਜਾਵੇ ਤਾਂ ਕਿ ਇਹ ਸੜਕ ਇੱਕ ਲੇਵਲ ਤੇ ਹੋਵੇ, ਉਸ ਤੋਂ ਬਾਅਦ ਜਦੋਂ ਵੀ ਟਾਈਮ ਲੱਗਦਾ ਇਸ ਸੜਕ ਨੂੰ ਬਣਾਇਆ ਜਾ ਸਕੇ। ਧੰਨਵਾਦ ਜੀ।